Nawanshahr Doaba YouTube channel ਤੇ ਤੁਸੀਂ ਜੋ ਇਹ ਖਬਰ ਦੇਖ ਰਹੇ ਹੋ, ਇਹ ਜਿਹੜੀਆਂ ਤਿੰਨ ਔਰਤਾਂ ਦੇਖ ਰਹੇ ਹੋ, ਇਹ ਤਿੰਨ ਔਰਤਾਂ ਗੰਨੇ ਪਿੰਡ ਦੀਆਂ ਨੇ, ਜੋ ਕਿ ਨਸ਼ਾ ਵੇਚਣ ਦਾ ਜਿਹੜਾ ਉਹ ਕੰਮ ਕਰਦੀਆਂ ਸਨ। ਤੇ ਇਹ ਔਰਤਾਂ ਜੋ ਪੁਲਿਸ ਦੇ ਦੱਸਣ ਮੁਤਾਬਕ ਹੈ, ਆਏ ਦਿਨ ਹੀ ਇਹ ਕੰਮ ਕਰਦੀਆਂ ਨੇ ਤੇ ਇਹਨਾਂ ਦੇ ਉੱਪਰ ਜਿਹੜੇ ਹੈਗੇ ਆ ਪਹਿਲਾਂ ਵੀ ਕਾਫੀ ਜਿਹੜੇ ਮੁਕੱਦਮੇ ਆ ਉਹ ਦਰਜ ਹੈਗੇ ਆ। ਸੋ ਫਿਲੌਰ ਔਰ ਜਲੰਧਰ ਪੁਲਿਸ ਨੂੰ ਜਿਹੜੀ ਹੈਗੀ ਆ ਕਿ ਇਹ ਬਹੁਤ ਵੱਡੀ ਇੱਕ ਕਾਮਯਾਬੀ ਮਿਲੀ ਆ ਕਿ ਇਹ ਤਿੰਨ ਔਰਤਾਂ ਜਿਹੜੀਆਂ ਤੁਸੀਂ ਆ ਸਕਰੀਨ ਤੇ ਦੇਖ ਪਾ ਰਹੇ ਹੋ ਔਰ ਬਿਲਕੁਲ ਬੇਖੌਫ ਹੋ ਕੇ ਨਸ਼ਾ ਵੇਚ ਰਹੀਆਂ ਸਨ। ਔਰ ਕਈ ਵਾਰ ਤੇ ਬੰਦਾ ਹੁੰਦਾ ਆ ਕਿ ਜਦੋਂ ਫੜਿਆ ਜਾਵੇ ਚਲੋ ਸੁਧਰ ਜਾਂਦਾ ਆ, ਪਰ ਨਹੀਂ, ਇਹ ਜਿਹੜੀਆਂ ਤਿੰਨ ਔਰਤਾਂ ਨੇ ਇਹਨਾਂ ਤੇ ਜੋ ਪੁਲਿਸ ਦੇ ਕਹਿਣ ਮੁਤਾਬਕ ਆ ਪਹਿਲਾਂ ਕਾਫੀ ਪਰਚੇ ਦਰਜ ਹਨ ਦਰਜ ਹਨ ਔਰ ਕਈ ਵਾਰ ਜਿਹੜਾ ਹੈਗਾ ਕਿ ਇਹ ਜੇਲ੍ਹ ਦੀ ਹਵਾ ਵੀ ਜਿਹੜੀਆਂ ਉਹ ਖਾ ਚੁੱਕੀਆਂ ਨੇ, ਪਰ ਇਹਨਾਂ ਨੇ ਜਿਹੜਾ ਉਹ ਨਸ਼ੇ ਦਾ ਕੰਮ ਜਿਹੜਾ ਉਹ ਬੰਦ ਨਹੀਂ ਕੀਤਾ। Nawanshahr Doaba YouTube channel ਨੂੰ ਤੁਸੀਂ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਔਰ ਇਹ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਇਹ ਤਿੰਨ ਜਿਹੜੀਆਂ ਔਰਤਾਂ ਨੇ ਇਹ ਨਸ਼ਾ ਦਾ ਜਿਹੜਾ ਕਾਰੋਬਾਰ ਕਰਦੀਆਂ ਸਨ।
ਅ, ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਅ, ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਅ, ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਦੀ ਜੇਰੇ ਨਿਗਰਾਨੀ ਅਸੀਂ ਨਸ਼ੇ ਤਸਕਰਾਂ ਸੰਬੰਧੀ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਹੈ, ਜੋ ਕਿ ਕਾਫੀ ਸਮੇਂ ਤੋਂ ਨਸ਼ਾ ਵੇਚਣ ਦਾ ਕੰਮ ਕਰਦੀਆਂ ਸੀਗੀਆਂ। ਇਹ ਇਹ ਚਿੱਟੇ ਦੇ ਨਾਲ ਨਾਲ ਹੀਰੋਇਨ ਸਮੈਕ ਦੇ ਨਾਲ ਨਾਲ ਗੋਲੀਆਂ ਵੇਚਣ ਦਾ ਵੀ ਕੰਮ ਕਰਦੀਆਂ ਸੀਗੀਆਂ। ਇਸ ਸੰਬੰਧੀ ਤਿੰਨ ਅ, ਜਿਹੜੀਆਂ ਲੇਡੀਜ਼ ਹੈ ਅ, ਜਿ- ਜਿਨ੍ਹਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਇਕਤਾਲੀ, ਜਿਨ- ਜਿਸ ਲੇਡੀ ਤੋਂ ਸੱਤਰ ਨਸ਼ੀਲੀ ਗੋਲੀਆਂ ਐਟੀਜ਼ੋਲਮ ਦੀਆਂ, ਅਤੇ ਮੁਕੱਦਮਾ ਨੰਬਰ ਤਰਤਾਲੀ, ਜਿਸ ਵਿੱਚ ਦੋ ਲੇਡੀਜ਼ ਹੈ ਜਿਨ੍ਹਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ। ਹਰੇਕ ਲੇਡੀ ਤੇ ਕਰੀਬ ਕਰੀਬ ਤਿੰਨ ਤਿੰਨ ਚਾਰ ਚਾਰ ਪਰਚੇ ਦਰਜ ਹੈ, ਜੋ ਕਿ ਕਾਫੀ ਦੇਰ ਤੋਂ ਨਸ਼ੇ ਦੀਆਂ ਗੋਲੀਆਂ ਵੇਚਣ ਦਾ ਕੰਮ ਕਰਦੀਆਂ ਸੀਗੀਆਂ ਤੇ ਜਿਨ੍ਹਾਂ ਨੂੰ ਕਾਬੂ ਕਰਕੇ ਕੋਰਟ 'ਚ ਪੇਸ਼ ਕੀਤਾ, ਜੋ ਕਿ ਜੇਰੇ ਰਿਮਾਂਡ ਹੈ। ਅਸੀਂ ਇਹਨਾਂ ਤੋਂ ਦੌਰਾਨ ਰਿਮਾਂਡ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਗੋਲੀਆਂ ਕਿੱਥੋਂ ਲਿਆ ਰਹੇ ਸੀ ਤੇ ਜੋ ਵੀ ਇਸ 'ਚ ਅਸੀਂ ਇਨਵੋਲਵ ਹੋਇਆ, ਉਹਨੂੰ ਮੁਕੱਦਮੇ ਨਾਮਜ਼ਦ ਕਰਕੇ ਉਸ ਦੀ ਵੀ ਗ੍ਰਿਫਤਾਰੀ ਕੀਤੀ ਜਾਏਗੀ।